ਪ੍ਰੀਤ ਨੂੰ ਨਾ ਚੀਰ ਸਕੇ, ਮੇਰੀ ਸੁਰਤ ਨਾ ਦੂਰ ਕਰ ਸਕੇ, ਰੱਬ ਨੂੰ ਦੂਰੀ ਨਾ ਮੇਰੀ ਪਵਾ ਸਕੇ। ਮੈਂ ਸੁੱਖ ਆ। ਉਸ ਦੁੱਖ ਦੇ ਵਿੱਚ ਸੂਖ ਮਨਾਈ, ਉਹ ਖੁਸ਼ ਆ, ਹਸੂ ਹਸੂ ਕਰਦਾ। ਅੱਤ ਦਾ ਦੁੱਖ ਏ, ਅੰਗ ਅੰਗ ਨੂੰ ਟੋਕੇ ਦੇ ਨਾਲ ਕੱਟਿਆ ਜਾਣਾ ਤੇ ਕੱਟਣ ਵਾਲਾ ਘਬਰਾ ਜਾਂਦਾ ਹੈ। ਭਾਈ ਮਨੀ ਸਿੰਘ ਸਾਹਿਬ ਜੀ ਕਹਿੰਦੇ ਨੇ, ਸੱਜਣਾ, ਤੈਨੂੰ ਬੰਦ ਬੰਦ ਕੱਟਣ ਨੂੰ ਕਿਹਾ ਹੈ, ਜੋੜ ਜੋੜ ਨੂੰ ਕੱਟ, ਜੋੜ ਜੋੜ ਨੂੰ। ਕਟਾਉਣ ਵਾਲਾ ਸੁੱਖ ਵਿੱਚ ਹੈ, ਘਬਰਾਹਟ ਵਿੱਚ ਨਹੀਂ, ਬੁਖਲਾਹਟ ਵਿੱਚ ਨਹੀਂ, ਤੇ ਕੱਟਣ ਵਾਲਾ ਘਬਰਾਇਆ ਹੋਇਆ ਹੈ। ਮਹਾਰਾਜ, ਇਹੋ ਜਿਹੇ ਦੁੱਖ ਵਿੱਚ ਸੁੱਖ ਮਨਾਈ ਤੇ ਸੱਚੇ ਪਾਤਸ਼ਾਹ, ਔਰ ਅੱਤ ਦਾ ਭੁੱਖ ਦਾ ਸਮਾਂ ਆਵੇ, ਇਹੋ ਜਿਹੇ ਸਮੇਂ 'ਚ ਰੋਟੀ ਪਾਣੀ ਸਿੱਖਾਂ ਦਾ ਬੰਦ ਕੀਤਾ ਗਿਆ। ਤੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਵੀ ਤਸੀਹੇ ਦਿੱਤੇ ਗਏ ਨਾ, ਉਦੋਂ ਉਹਨਾਂ ਦਾ ਵੀ ਅੰਨ ਜਲ ਬੰਦ ਕਰਤਾ ਸੀ ਬਈ ਇਹ ਕੁਝ ਦੇਣ। ਮਹਾਰਾਜ ਨੇ ਵੀ ਕਿਹਾ ਤੇ ਸਿੱਖਾਂ ਨੇ ਵੀ ਜੀਵਨ ਵਿੱਚ ਉਹਦੀ ਵਿਆਖਿਆ ਕੀਤੀ। ਉਹ ਤਾਂ ਕਹਿੰਦੇ ਇਹਨੂੰ ਭੁੱਖਾ ਰੱਖੋ। ਮਹਾਰਾਜ ਨੇ ਇੰਨਾ ਕੁ ਸਿਦਕ ਦਿੱਤਾ, ਅੰਦਰੋਂ ਤ੍ਰਿਪਤ ਨੇ, ਭੁੱਖ ਹੀ ਨਹੀਂ ਲੱਗਦੀ, ਅੰਦਰੋਂ ਕਿਸੇ ਚੀਜ਼ ਦੀ ਵਿੱਚ ਇੱਛਾ ਹੀ ਨਹੀਂ, ਕਿਉਂਕਿ ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਅੰਦਰੋਂ ਜੁੜਿਆ ਹੋਇਆ ਹੈ ਮਹਾਰਾਜ, ਅੰਦਰੋਂ ਰੱਜਿਆ ਤੇ ਬਾਹਰੋਂ ਦੁਨੀਆ ਦੁੱਖ ਦਿੰਦੀ ਏ, ਅੰਦਰੋਂ ਆਨੰਦ ਦੇ ਵਿੱਚ, ਖੇੜੇ ਦੇ ਵਿੱਚ, ਸੁੱਖ ਦੇ ਵਿੱਚ। ਤਨ ਮਨ ਕਾਟ ਕਾਟ ਸਭ ਅਰਪੀ। ਮਹਾਰਾਜ, ਮੈਂ ਆਪਣਾ ਤਨ ਤੇ ਮਨ ਦੋਨਾਂ ਨੂੰ ਕੱਟ ਕੱਟ ਕੇ ਅਰਪਿਤ ਕਰ ਦੇਵਾਂ, ਅਰਪਣ ਕਰ ਦੇਵਾਂ ਤੇਰੇ। ਮਹਾਰਾਜ, ਤਨ ਨਾਲੋਂ ਮਨ ਤੇ ਮਨ ਦੇ ਵਿੱਚੋਂ ਜਿਹੜੇ ਵਿਕਾਰ ਬਦ ਫੈਲੀਆਂ ਨੇ, ਉਹਨਾਂ ਨੂੰ ਕੱਟ ਕੱਟ ਕੇ, ਤਨ ਦੀਆਂ ਆਦਤਾਂ, ਮਨ ਦੀਆਂ, ਬਾਹਰ ਦੀਆਂ ਆਦਤਾਂ, ਅੰਦਰ ਦੀਆਂ, ਉਹਨਾਂ ਨੂੰ ਕਾਟ ਕਾਟ, ਕੱਟ ਕੱਟ ਕੇ ਦੂਰ ਕਰਕੇ, ਮਹਾਰਾਜ, ਜਿਹੜਾ ਇਹ ਜੀਵ ਤਵੇ ਆਪਾ ਤੈਨੂੰ ਅਰਪੀ ਅਰਪਣ ਕਰਾਂ, ਤੇ ਜਿਹੜੇ ਅਵਗਣ ਬਦ ਫੈਲੀਆਂ ਨੇ ਮਹਾਰਾਜ, ਬ੍ਰਹਮ ਅਭਿਆਸ ਕਰਦਿਆਂ ਹੋਇਆਂ ਬ੍ਰਹਮ ਅਭਿਆਸ ਰੂਪੀ ਅਗਨੀ ਦੇ ਵਿੱਚ ਮੈਂ ਅਵਗਣਾਂ ਨੂੰ ਜਲਾ ਦੇਵਾਂ, ਸੜ ਜਾਣ। ਇਹ ਤੇਰੇ ਨਾਮ ਨੂੰ ਜਪ ਕੇ ਬ੍ਰਹਮ ਅਭਿਆਸ ਦੀ ਅਗਨੀ ਦੇ ਵਿੱਚ ਉਹਨਾਂ ਅਵਗਣਾਂ ਨੂੰ ਜਲਾ ਦੇਵਾਂ, ਸਾੜ ਦੇਵਾਂ, ਨਸ਼ਟ ਕਰ ਦੇਵਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ ਪਾਈਐ। ਉਹਦਾ ਹੁਕਮ ਮੰਨ, ਹੁਕਮ ਮੰਨਿਐ ਹੋਵੈ ਪ੍ਰਵਾਨ, ਤਾਂ ਖਸਮੈ ਕਾ ਮਹਿਲ ਪਾਇਸੀ। ਮਹਾਰਾਜ, ਪੱਖਾ ਫੇਰੀ ਪਾਣੀ ਢੋਵਾ, ਜੋ ਦੇਵੈ ਸੋ ਖਾਈ। ਹੇ ਵਾਹਿਗੁਰੂ, ਔਰ ਤੂੰ ਵਿੱਚ ਸੰਗਤ ਦੇ ਵਸਦਾ ਹੈ ਤੇ ਤੇਰੀ ਸੰਗਤ ਹੋਵੇ ਤੇ ਮਹਾਰਾਜ ਮੈਂ ਉਹਦੀ ਸੇਵਾ ਕਰਾਂ। ਪੱਖਾ ਫੇਰਨਾ, ਹਵਾ ਕਰਨੀ, ਹਵਾ ਝੱਲਣੀ। ਪਹਿਲਾਂ ਹੁੰਦਾ ਸੀ, ਹੁਣ ਤਾਂ ਪੱਖੇ ਆ ਦੂਜੇ ਆ ਗਏ। ਪਹਿਲਾਂ ਬਹੁਤ ਹੁੰਦੇ ਸੀ, ਵੱਡੇ ਵੱਡੇ ਪੱਖੇ ਬਣਾਏ ਤੇ ਸਿੰਘਾਂ ਨੇ, ਮਾਈਆਂ ਬੀਬੀਆਂ ਨੇ, ਸੰਗਤ ਜ਼ਿਆਦੀ ਹੋਣੀ ਤੇ ਪੱਖਾ ਝੱਲਦਿਆਂ ਕਦੇ ਐ ਨੂੰ ਤੁਰੇ ਜਾਣਾ, ਕਦੇ ਐ ਨੂੰ ਤੁਰੇ ਜਾਣਾ, ਕਦੇ ਐ ਨੂੰ, ਬਈ ਸਾਰਿਆਂ ਨੂੰ ਹਵਾ ਮਿਲਦੀ ਰਹੇ, ਉਹ ਵੀ ਸੇਵਾ। ਪਾਣੀ ਢੋਣਾ, ਪਹਿਲਾਂ ਪਾਣੀ ਦਾ ਇੰਨਾ ਪ੍ਰਬੰਧ ਨਹੀਂ ਸੀ ਜਿਵੇਂ ਹੁਣ ਹਰ ਚੁੱਲ੍ਹੇ ਦੇ ਉੱਪਰ ਟੂਟੀ ਲੱਗੀ ਹੋਈ ਹੈ, ਇੱਕ ਇੱਕ ਰਸੋਈ 'ਚ ਚਾਰ ਚਾਰ ਟੂਟੀਆਂ ਲੱਗੀਆਂ ਹੋਈਆਂ ਨੇ, ਇਹੋ ਜਿਹਾ ਕੰਮ ਨਹੀਂ ਸੀ। ਪਹਿਲਾਂ ਖੂਹਾਂ ਤੋਂ ਪਾਣੀ ਲਿਆਉਣਾ ਪੈਂਦਾ ਸੀ। ਉਹ ਗੁਰੂ ਕੇ ਲੰਗਰਾਂ ਵਿੱਚ, ਗੁਰੂ ਕੀ ਸੰਗਤ ਦੇ ਛਕਣ ਲਈ, ਇਸ਼ਨਾਨ ਲਈ ਗੁਰੂ ਕੇ ਸਿੱਖਾਂ ਨੇ ਸੇਵਾ ਕਰਨੀ, ਪਾਣੀ ਭਰ ਭਰ ਕੇ ਰੱਖਣਾ, ਬਈ ਗੁਰੂ ਕੇ ਸਿੱਖ ਇਸ਼ਨਾਨ ਕਰਨਗੇ, ਬਾਣੀ ਪੜ੍ਹਨਗੇ, ਕੁਝ ਲੰਗਰ ਵਿੱਚ ਵਰਤੂ, ਕੁਝ ਸੰਗਤ ਛਕੂ। ਮਹਾਰਾਜ ਮੈਂ ਤੇਰੀ ਸੰਗਤ ਦੀ ਪੱਖੇ ਦੀ ਸੇਵਾ ਕਰਾਂ, ਪਾਣੀ ਢੋਵਾਂ ਤੇ ਮੇਰੀ ਮੰਗ ਕੋਈ ਨਹੀਂ ਹੋ। ਮਹਾਰਾਜ ਜੋ ਦੇਵੇਂ, ਜੋ ਤੂੰ ਮੇਰੇ ਤੇ ਤਰਸ ਕਰਕੇ ਰੁੱਖਾ ਸੁੱਖਾ ਮੈਨੂੰ ਦੇ ਦੇਵੇਂ, ਸੋ ਖਾਈ, ਉਹੀ ਖਾ ਕੇ ਮੈਂ ਜੀਵਨ ਬਸਰ ਕਰਾਂ, ਡਿਮਾਂਡ ਕੋਈ ਨਹੀਂ ਰੱਖੀ। ਮਹਾਰਾਜ ਮੈਂ ਤੇਰੇ ਹਜ਼ੂਰ ਰਹਾਂ ਤੇ ਤੇਰੀ ਸੰਗਤ ਦੀ, ਐਸੇ ਸੰਗਤ ਦੀ ਸੇਵਾ ਕਰਾਂ ਤੇ ਜਿਹਦੇ ਨਾਲ ਮੈਨੂੰ ਵੀ ਸਕੂਨ ਮਿਲੇ। ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੇਲ ਲਹਿ ਵਡਿਆਈ। ਮਹਾਰਾਜ ਸੱਚੀ ਸਰਕਾਰ ਗੁਰੂ ਰਾਮਦਾਸ ਦੀਨ ਦੁਨੀਆ ਦੇ ਮਾਲਕ ਸੱਚਾ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਕਹਿੰਦੇ, ਦਾਤਾ ਮੈਂ ਗਰੀਬ, ਮੈਂ ਗਰੀਬ ਸੱਚ ਟੇਕ ਤੂੰ ਮੇਰੇ ਸਤਿਗੁਰ ਪੂਰੇ, ਮੈਂ ਗਰੀਬ ਹਾਂ ਕਿਉਂਕਿ ਅਮੀਰ ਨਹੀਂ, ਅਮੀਰ ਜਿਹੜਾ ਉਹਦੇ ਕੋਲ ਬਹੁਤ ਕੁਝ ਹੈ। ਗੁਰੂ ਰਾਮਦਾਸ ਸਾਹਿਬ ਕਹਿੰਦੇ, ਦਾਤਾ ਮੈਨੂੰ ਤਾਂ ਉਹ ਵੀ ਸਮਾਂ ਆਇਆ ਜਦੋਂ ਇੱਕ ਸਮੇਂ ਰੋਟੀ ਦਾ ਵੀ ਤੌਂਖਲਾ ਬਣਿਆ ਸੀ। ਮਹਾਰਾਜ ਮੈਂ ਗਰੀਬ ਢਹਿ ਪਿਆ ਦੁਆਰੈ, ਤੇਰੇ ਦਰ ਤੇ ਆ ਕੇ ਢਹਿ ਪਿਆ, ਡਿੱਗ ਪਿਆ ਹਾਂ। ਇਹ ਸਿੱਖ ਨੂੰ ਪ੍ਰਵਾਨਿਤ ਹੋਣ ਦੀ ਜਾਚ ਸਿਖਲਾਉਂਦੇ ਆ ਸਤਿਗੁਰੂ। ਗੁਰੂ ਨੂੰ ਕਿਵੇਂ ਪ੍ਰਵਾਨਿਤ ਹੋਣਾ ਹੈ? ਉਹਦੇ ਦੁਆਰ ਤੇ ਢਹਿ ਪਿਆ, ਡਿੱਗ ਪਿਆ, ਹਰੀ ਵਾਹਿਗੁਰੂ ਮੇਲ ਲਹੋ ਵਡਿਆਈ, ਮੇਰੀ ਮੁਸ਼ੱਕਤ ਨਹੀਂ, ਮੇਰੀ ਘਾਲਣਾ ਨਹੀਂ, ਤੁਸੀਂ ਆਪ ਮੇਲ ਲਓ, ਇਹ ਤੁਹਾਡੀ ਵਡਿਆਈ ਆ, ਕਿਉਂਕਿ ਤੁਸੀਂ ਮੇਰੇ ਤੇ ਤਰਸ ਕਰਕੇ ਮੈਨੂੰ ਮੇਲ ਲਿਆ ਹੈ। ਗੁਰੂ ਅਮਰਦਾਸ ਮਹਾਰਾਜ ਨੇ ਮੈਨੂੰ ਤਰਸ ਕਰਕੇ ਆਪਣਾ ਰੂਪ ਦਿੱਤਾ ਹੈ। ਮੇਰੀ ਮੁਸ਼ੱਕਤ ਨਹੀਂ, ਮੇਰੀ ਅਕਲ ਨਹੀਂ, ਮੇਰੀ ਘਾਲਣਾ ਨਹੀਂ, ਉਹਨਾਂ ਨੇ ਤਰਸ ਕੀਤਾ ਹੈ। ਮੈਂ ਤਾਂ ਗਰੀਬ ਇਹਨਾਂ ਦੇ ਦਰ ਤੇ ਆ ਕੇ ਢਹਿ ਪਿਆ ਸਾਂ। ਕਿਤੇ ਸਿੱਖਾ ਤੇਰੇ ਅੰਦਰ ਦੀ ਇਹ ਭਾਵਨਾ ਬਣ ਜਾਏ, ਤੇਰੇ ਅੰਦਰ ਐਸੀ ਪ੍ਰੀਤ ਪ੍ਰਭੂ ਵਾਲੀ ਆ ਜਾਵੇ। ਮਹਾਰਾਜ ਕਹਿੰਦੇ, ਅੱਖੀ ਕਾਢ ਧਰੀ ਚਰਨਾਂ ਤਲ, ਸਭ ਧਰਤੀ ਫਿਰ ਮਤ ਪਾਈ। ਹੇ ਮੇਰੇ ਵਾਹਿਗੁਰੂ, ਜਿਹੜੀਆਂ ਇਹ ਅੱਖਾਂ ਨੇ ਸੰਸਾਰ ਦੇ ਵਿੱਚ ਰਹਿੰਦੀਆਂ, ਕਾਢ ਧਰੀ ਚਰਨਾਂ ਤਲ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਮੈਂ ਕੱਢ ਕੇ ਰੱਖ ਦੇਵਾਂ। ਕੱਢਣ ਤੋਂ ਭਾਵ ਇਹ ਨਹੀਂ ਕਿ ਅੱਖਾਂ ਕਿਸੇ ਚੀਜ਼ ਦੇ ਨਾਲ ਕੱਢੋ ਤੇ ਕੱਢ ਕੇ ਬਾਹਰ ਰੱਖ ਦੇਣੀਆਂ। ਨਹੀਂ, ਮਹਾਰਾਜ ਸਾਹਿਬ ਕਹਿੰਦੇ, ਵਾਹਿਗੁਰੂ ਜੀ, ਇਹ ਅੱਖਾਂ ਕਾਢ ਧਰੀ ਚਰਨਾਂ ਤਲ, ਇਹਨਾਂ ਦੀ ਨਜ਼ਰ, ਇਹਨਾਂ ਦੀ ਦੇਖਣੀ ਜਿਹੜੀ ਇਹ ਤੇਰੇ ਚਰਨਾਂ 'ਚ ਟਿਕ ਜਾਵੇ, ਇਹਨਾਂ ਨਾਲ ਨਜ਼ਰ ਆਵੇਂ, ਹਰ ਜਗ੍ਹਾ ਤੇ ਤੇਰੇ ਚਰਨ, ਹਰ ਜਗ੍ਹਾ ਤੇ ਤੂੰ ਨਜ਼ਰ ਆਵੇਂ। ਜੋ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕਹੇ ਨਾ ਜੀ, ਇਹ ਨੇਤਰੋ ਮੇਰਿਓ ਇਹੋ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਮਹਾਰਾਜ ਮਿਹਰ ਕਰਦੇ ਨੇ, ਦਾਤਾ ਇਹ ਨੇਤਰ ਤੱਕਣ ਤੇ ਜਿੱਧਰ ਵੀ ਤੇਰੇ ਚਰਨ ਨਜ਼ਰ ਆਉਣ, ਤੂੰ ਰਮਿਆ ਹੋਇਆ ਨਜ਼ਰ ਆਵੇਂ, ਤੇਰਾ ਸ਼ਬਦ ਨਜ਼ਰ ਆਵੇ। ਅੱਖੀ ਕਾਢ ਧਰੀ ਚਰਨਾਂ ਤਲ, ਤੇਰੇ ਚਰਨਾਂ ਤੇ ਸਮਰਪਿਤ ਹੋ ਜਾਵੇ, ਟਿਕ ਜਾਵੇ ਇਹ ਨਜ਼ਰ ਮੇਰੀ। ਮਹਾਰਾਜ ਤੂੰ ਕਿਰਪਾ ਕਰ, ਸਭ ਧਰਤੀ ਫਿਰ ਮਤ ਪਾਈ। ਮਹਾਰਾਜ ਸਾਰੇ ਪਾਸੇ ਫਿਰੇ ਤੇ ਭਟਕ ਕੇ ਮੇਰੇ ਦਾਤਿਆ ਆ ਕੇ ਤੇਰੇ ਚਰਨਾਂ 'ਚ ਟਿਕ ਕੇ ਔਰ ਮਨ ਬੁੱਧੀ ਰੂਪ ਨੇਤਰਾਂ ਦੇ ਵਿੱਚੋਂ ਵਾਸ਼ਨਾਵਾਂ ਦੂਰ ਕਰਕੇ ਮੇਰੇ ਵਾਹਿਗੁਰੂ ਤੈਨੂੰ ਮਲਾਪ ਵਾਲੀ ਮੱਤ ਜਿਹੜੀ ਆ ਨਾ ਉਹ ਪਾਈ, ਹਿਰਦੇ ਦੇ ਅੰਦਰ ਟਿਕੀ, ਉਹ ਟਿਕੀ, ਪ੍ਰਾਪਤੀ ਹੋਈ। ਨਹੀਂ ਤੇ ਨਾ ਮੱਤ ਟਿਕੇ, ਨਾ ਮਨ ਟਿਕੇ, ਔਰ ਨਾ ਮੱਤ ਵਿੱਚ ਪਵਿੱਤਰਤਾ ਆਵੇ, ਨਾ ਮਨ ਵਿੱਚ ਆਵੇ, ਤੇ ਨਾ ਨਜ਼ਰੀਆ ਹੀ ਬਦਲੇ। ਨਜ਼ਰ ਵੀ ਕੁਝ ਹੋਰ ਦੇਖਦੀ ਏ, ਆਪਣਿਆਂ ਨੂੰ ਕੁਝ ਹੋਰ, ਦੂਜਿਆਂ ਨੂੰ ਕੁਝ ਹੋਰ ਤੱਕਦੀ ਏ। ਮਹਾਰਾਜ ਕਿਰਪਾ ਕਰ ਮੇਰੇ ਅੰਦਰੋਂ ਖਿਆਲ ਹੀ ਨਿਕਲ ਜਾਣ ਔਰ ਉਹ ਵਿਚਾਰ ਹੀ ਨਿਕਲ ਜਾਣ, ਤੇਰੇ ਚਰਨਾਂ ਤੇ ਢਹਿ ਪਵੇ। ਮਨ ਬੁੱਧ ਰੂਪ ਨੇਤਰ ਜਿਹੜੇ ਨੇ ਇਹਨਾਂ ਨੂੰ ਵਾਸ਼ਨਾ ਇਹਨਾਂ ਦੇ ਵਿੱਚੋਂ ਕੱਢ ਦੇਵਾਂ ਬਾਹਰ, ਨਾ ਮਨ ਦੇ ਵਿੱਚ ਵਾਸ਼ਨਾਵਾਂ ਪ੍ਰਵੇਸ਼ ਕਰਨ। ਜਿਵੇਂ ਆਪਾਂ ਕਹਿੰਦੇ ਨਾ ਫਲਾਨਾ ਬੜਾ ਮਾੜਾ ਵੇਖਦਾ, ਇਹ ਝਾਕਦਾ ਜਿਹਾ ਕਿਸ ਤਰ੍ਹਾਂ ਦਾ, ਨਾ ਮਨ ਦਾ ਖਿਆਲ ਹੋਵੇ ਤੇ ਨਾ ਮੱਤ ਦੇ ਵਿੱਚ ਇਹ ਗੱਲ ਆਵੇ। ਮਨ ਬੁੱਧ ਰੂਪ ਜਿਹੜੇ ਨੇਤਰ ਨੇ ਇਹ ਪਵਿੱਤਰ ਹੋ ਜਾਣ, ਇਹਨਾਂ ਦੇ ਅੰਦਰ ਉਪਦੇਸ਼ ਟਿਕ ਜਾਣਾ ਕਰੇ। ਜੇ ਪਾਸ ਬਹਾਲੇ ਤਾ ਤੁਝਹਿ ਆਰਾਧੀ, ਮਹਾਰਾਜ ਜੇ ਆਪਣੇ ਕੋਲ ਬਿਠਾ ਲਵੇਂ ਤਰਸ ਕਰਕੇ, ਤਾਂ ਵੀ ਤੇਰੀ ਆਰਾਧਨਾ ਕਰਾਂ। ਜੇ ਮਾਰ ਕੱਢਹਿ ਭੀ ਧਿਆਈ, ਮੇਰੇ ਵਾਹਿਗੁਰੂ ਜੀ ਜੇ ਸਾਨੂੰ ਆਪਣੇ ਕੋਲ ਬਿਠਾਵੇਂ ਤੇ ਤੈਨੂੰ ਆਰਾਧਦੇ ਹਾਂ, ਜੇ ਮਹਾਰਾਜ ਧੱਕੇ ਮਾਰ ਕੇ ਪਰੇ ਵੀ ਕਰ ਦੇਵੇਂ ਤੇ ਤਾਂ ਵੀ ਤੈਨੂੰ ਨਹੀਂ ਛੱਡ ਕੇ ਜਾਵਾਂਗੇ, ਕਿਉਂਕਿ ਛੱਡ ਕੇ ਉਹ ਜਾਂਦੇ ਹੁੰਦੇ ਨੇ ਜਿਨ੍ਹਾਂ ਕੋਲ ਕਿਤੇ ਹੋਰ ਜਗ੍ਹਾ ਹੈ। ਮਹਾਰਾਜ ਸਾਡੀ ਤਾਂ ਜਗ੍ਹਾ ਹੀ ਕੋਈ ਨਹੀਂ ਗੀ, ਤੇ ਜੇ ਤੂੰ ਝਿੜਕੇ, ਤੂੰ ਸਾਨੂੰ ਕੁਝ ਕਹੇ, ਤੇ ਸਾਡੀ ਤਾਂ ਜਗ੍ਹਾ ਹੀ ਗਰੀਬਾਂ ਦੀ ਕਿਤੇ ਨਹੀਂ, ਅਸੀਂ ਜਾਣਾ ਕਿੱਥੇ ਆ? ਤੈਨੂੰ ਜੇ ਤੂੰ ਕੋਲ ਬਹਾ ਲਵੇਂ ਸਾਨੂੰ ਤੇ ਤੇਰੀ ਵਡਿਆਈ ਆ, ਵੱਡਾਪਨ ਏ ਤੇਰਾ ਕਿ ਤੂੰ ਗਰੀਬ ਨਵਾਜ਼ ਏ, ਗਰੀਬਾਂ ਨੂੰ ਕੋਲ ਬਿਠਾ ਲਿਆ। ਤੇ ਜੇ ਕਿਤੇ ਧੱਕ ਕੇ ਪਾਸੇ ਕਰ ਦੇਵੇਂ ਸਾਡੇ ਔਗਣ ਦੇਖ ਕੇ, ਮਹਾਰਾਜ ਅਸੀਂ ਗਰੀਬਾਂ ਨੇ ਕਿੱਥੇ ਜਾਣਾ ਹੈ? ਸਾਡੀ ਤਾਂ ਜਗ੍ਹਾ ਹੀ ਕੋਈ ਨਹੀਂ, ਜਿਹੜੇ ਪਾਸੇ ਅਸੀਂ ਚਲੇ ਜਾਈਏ, ਅਸੀਂ ਤਾਂ ਤੈਨੂੰ ਹੀ ਧਿਆਉਣਾ, ਤੈਨੂੰ ਹੀ ਆਰਾਧਨਾ ਆ, ਤੈਨੂੰ ਜਪਾਂਗੇ। ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਲੋਕ ਸਲਾਹੁਤਾ ਕਰਨ ਬਈ ਫਲਾਨਾ ਸੋ ਬੜਾ ਚੰਗਾ, ਬੜੇ ਚੰਗੇ ਬੋਲ, ਬੜੇ ਚੰਗੇ ਕਰਮ ਕਰਦਾ, ਬੜਾ ਚੰਗਾ ਲੈਕਚਰਾਰ, ਬੜਾ ਲੁਕਾਈ ਦਾ ਭਲਾ ਲੋਚਦਾ ਹੈ। ਕਹਿਣ ਲੱਗੇ, ਨਹੀਂ ਦਾਤਾ, ਜੇ ਦੁਨੀਆ ਇਸ ਤਰ੍ਹਾਂ ਸਲਾਹੇ, ਵਡਿਆਈ ਕਰੇ ਤੇ ਮਹਾਰਾਜ ਉਹ ਤੇਰੀ ਉਪਮਾ ਹੈ, ਨਹੀਂ ਤੇ ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਫਿਰਦੇ ਨੇ। ਇਹ ਤਨ ਪਹਿਲਾਂ ਵੀ ਫਿਰਦਾ ਸੀ, ਜਦੋਂ ਤੇਰੀ ਕਿਰਪਾ ਹੋ ਗਈ, ਇਹਦੀ ਉਪਮਾ ਹੋਈ, ਇਹ ਤੇਰੀ ਉਪਮਾ ਹੈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਕਹਿੰਦੇ ਮੇਰਾ ਨਹੀਂ, ਇਹ ਵਡਿਆਈ ਹੋ ਰਹੀ ਆ ਤਾਂ ਤੇਰੀ ਆ, ਮੇਰੀ ਨਹੀਂ। ਮਹਾਰਾਜ ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦੈ, ਜੇ ਨਿੰਦਾ ਕਰਨ ਲੱਗ ਪੈਣ, ਭਲੇ ਪੁਰਸ਼ਾਂ ਦੀ ਨਾ ਬਿਨਾਂ ਵਜ੍ਹਾ ਤੋਂ ਲੋਕ ਬਹੁਤਾਤ ਅੰਦਰ ਔਰ ਮਨਮੁਖ ਨਿੰਦਿਆ ਕਰਦੇ ਨੇ। ਕਹਿੰਦੇ ਜੇ ਨਿੰਦਾ ਕਰੇ, ਜੇ ਨਿੰਦੈ, ਜੇ ਉਹ ਮੇਰੀ ਨਿੰਦਾ ਕਰਨ, ਬੜੀਆਂ ਠੋਕਰਾਂ ਮਾਰਨ, ਜਿਵੇਂ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਸੇਵਾ ਕਰਦਿਆਂ ਕਹਿ ਦਿੱਤਾ ਸੀ ਨਾ ਕਿ ਅਮਰੂ ਨਿਥਾਵਾ, ਇਹ ਟੁਕੜਿਆਂ ਤੇ ਪਲਦਾ, ਇਹਨੂੰ ਨਾ ਦਿਨੇ ਚੈਨ ਨਾ ਰਾਤ ਚੈਨ, ਪਤਾ ਨਹੀਂ ਕੀ ਕੀ ਕੁਬੋਲ ਬੋਲੇ ਸਨ। ਔਰ ਉਸ ਬੀਬੀ ਨੇ ਤੇ ਕਹਿੰਦੇ ਮਹਾਰਾਜ ਜੇ ਇਹੋ ਜਿਹੀ ਕੋਈ ਨਿੰਦਾ ਵੀ ਕਰੇ ਨਿੰਦਕਾ, ਤੇ ਗੁਰੂ ਰਾਮਦਾਸ ਸਾਹਿਬ ਕਹਿੰਦੇ, ਦਾਤਾ ਤੂੰ ਆਪ ਪੂਰਨੇ ਪਾ ਕੇ ਦੱਸਿਆ ਹੈ, ਤਾਂ ਤਿਸ ਵਖਤ ਛੋੜ ਨਾ ਜਾਈ। ਫਿਰ ਤੇਰੇ ਵਾਲਾ ਪਾਸਾ ਛੱਡ ਕੇ ਮੈਂ ਜਾਵਾਂਗਾ ਨਹੀਂ। ਸਾਨੂੰ ਤਾਂ ਗੁਰੂ ਘਰ ਆਉਂਦਿਆਂ, ਬਾਣੀ ਪੜ੍ਹਦਿਆਂ, ਚੰਗੇ ਕਰਮ ਕਰਦਿਆਂ ਕੋਈ ਦੋ ਚਾਰ ਵਾਰੀ ਕਹਿ ਦੇਵੇ ਆ ਕਿ ਉਹ ਲਓ ਜੀ ਲੋਕੀ ਨਾ ਹੋਰੋਂ ਜੇ ਬੋਲਦੇ, ਮੈਂ ਨਾ ਤਾਂ ਹੀ ਫਿਰ ਗੁਰਦੁਆਰੇ ਆਉਣਾ ਘਟਾਤਾ, ਤਾਂ ਹੀ ਜੀ ਮੈਂ ਧਾਰਮਿਕ ਕਰਮ ਪਾਸੇ ਨੂੰ ਆਉਣਾ ਘਟ ਗਿਆ। ਉਹਨਾਂ ਲੋਕ ਕਹਿੰਦੇ ਵੀ ਇਹ ਕੀ ਕਰੇਗਾ। ਔਰ ਮਹਾਰਾਜ ਤਾਂ ਕਹਿੰਦੇ ਜੇ ਲੋਕ ਨਿੰਦਾ ਵੀ ਕਰਨ, ਤੂੰ ਆਪਣਾ ਕਰਮ ਨਾ ਛੱਡ। ਮਹਾਰਾਜ ਕਹਿੰਦੇ ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਕਹਿੰਦੇ ਉਹ ਆਪਣਾ ਗੁਣ ਜਿਹੜਾ ਨਾ ਅਛਾਈ ਵਾਲਾ, ਅੱਛੇ ਪਾਸੇ ਜਾਣ ਵਾਲਾ, ਉਹਨੂੰ ਅਜਾਈਂ ਨਾ ਗਵਾਵੇ। ਨਿੰਦਿਆ ਕਰਨ ਵਾਲਾ ਕਰੀ ਜਾਂਦਾ ਹੈ, ਕਰੀ ਜਾਂਦੇ। ਮਹਾਰਾਜ ਜੇ ਕੋਈ ਮੇਰੀ ਨਿੰਦਾ ਕਰੇ ਤੇ ਦਾਤਾ ਮੈਂ ਤੇਰੇ ਵਾਲਾ ਪਾਸਾ ਛੱਡ ਕੇ ਨਹੀਂ ਜਾਵਾਂਗਾ, ਮੈਂ ਤੈਨੂੰ ਛੱਡ ਕੇ ਨਹੀਂ ਜਾਵਾਂਗਾ। ਕਿਉਂ? ਤੇਰੇ ਕੋਲ ਸੇਵਕ ਬਥੇਰੇ ਨੇ ਜਿਹੜੇ ਤੇਰੇ ਹੁਕਮ ਨੂੰ ਕਮਾਉਂਦੇ ਤੇ ਬਚਨਾਂ ਨੂੰ ਮੰਨਦੇ ਆ, ਪਰ ਮੇਰੇ ਕੋਲ ਤੇਰੇ ਵਰਗਾ ਦਾਤਾ ਕੋਈ ਨਹੀਂ, ਮੈਨੂੰ ਤੇਰੇ ਵਰਗਾ ਕਿਤੇ ਨਹੀਂ ਮਿਲਣਾ, ਮੈਂ ਛੱਡ ਕੇ ਨਹੀਂ ਜਾਵਾਂਗਾ। ਜੇ ਤੁਧ ਵੱਲ ਰਹੇ ਤਾਂ ਕੋਈ ਕਿਹੋ ਆਖੋ। ਮਹਾਰਾਜ ਜੇ ਤੇਰੇ ਵੱਲ ਮੈਂ ਤੁਰਾਂ, ਚੱਲਾਂ ਤੇਰੇ ਮਾਰਗ ਤੇ, ਤੇ ਕੋਈ ਕਿਹੋ ਆਖੋ, ਕੋਈ ਕਿਹੋ ਜਿਹੇ ਬਚਨ ਕਹਿੰਦਾ ਹੈ। ਕੋਈ ਕਹਿੰਦਾ ਹੁਣ ਇਹ ਰੱਬ ਨੂੰ ਪਾਵੇਗਾ, ਲੇਖੋ ਜੀ ਇਹ ਬਣ ਗਿਆ ਵੱਡਾ ਸਿੱਖ ਬਣ ਗਿਆ ਆ। ਕੋਈ ਕਿਹੋ ਜਿਹੇ ਬੋਲ ਬੋਲਦਾ ਹੈ, ਕੋਈ ਕਿਹੋ ਜਿਹੇ ਬੋਲ ਬੋਲਦਾ ਹੈ। ਕਹਿੰਦੇ ਤੁਧ ਵਿਸਰਿਆ ਮਰ ਜਾਈ। ਮਹਾਰਾਜ ਮੇਰੇ ਅੰਦਰ ਦੀ ਹਾਲਤ ਇਹ ਆ ਕਿ ਜੇ ਤੂੰ ਮੈਨੂੰ ਭੁੱਲ ਜਾਵੇਂ ਨਾ ਤੇ ਮੇਰੀ ਆਤਮਿਕ ਮੌਤ ਹੋ ਜਾਂਦੀ। ਆਖਾ ਜੀਵਾ ਵਿਸਰੈ ਮਰ ਜਾਓ, ਜੇ ਵਿਸਰ ਜਾਣਾ ਹੈ ਤੇ ਮੇਰੀ ਆਤਮਿਕ ਮੌਤ ਹੋ ਜਾਂਦੀ ਏ। ਮਹਾਰਾਜ ਕਿਰਪਾ ਕਰ, ਔਰ ਤੇਰੇ ਨਾਲ ਜੁੜਿਆ ਹੋਇਆਂ ਜੀਵਾਂ ਨੇ ਵਾਰ ਵਾਰ ਜਾਈ ਗੁਰ ਉੱਪਰ। ਮੈਂ ਵਾਰਨੇ ਬਲਿਹਾਰਨੇ ਤਨ ਕਰਕੇ ਮਨ ਕਰਕੇ ਆਪਣੇ ਗੁਰੂ ਤੋਂ ਜਾਨਾ ਹਾਂ। ਪੈ ਪੈਰੀ ਸੰਤ ਮੁਨਾਈ, ਮੈਂ ਚਰਨਾਂ ਤੇ ਪੈ ਕੇ ਉਹਨਾਂ ਦੀ ਸ਼ਰਨ ਵਿੱਚ ਪੈ ਕੇ ਸਤਪੁਰਸ਼ ਸਤਿਗੁਰੂ ਸਰੂਪ ਔਰ ਮਿਲ ਚੁੱਕੇ ਉਹਨਾਂ ਦੀ ਮਨੌਤ ਕਰਦਾ ਹਾਂ। ਕਿਉਂ ਕਿ ਮੈਨੂੰ ਗੁਰੂ ਨਾਲ ਜੋੜਿਆ, ਮੈਨੂੰ ਗੁਰੂ ਦੇ ਮਾਰਗ ਤੇ ਤੋਰਿਆ, ਮੈਨੂੰ ਗੁਰੂ ਨਾਲ ਮਿਲਾਇਆ। ਸਤਿਗੁਰੂ ਦੇ ਚਰਨਾਂ ਤੇ ਇਸ ਲਈ ਢਹਿੰਦਾ ਹਾਂ ਕਿ ਮੈਨੂੰ ਅਕਾਲ ਨਾਲ ਉਹਨੇ ਅੰਤਰ ਆਤਮੇ ਮਿਲਾ ਦਿੱਤਾ, ਜੋੜ ਦਿੱਤਾ ਹੈ। ਨਾਨਕ ਵਿਚਾਰਾ ਭਇਆ ਦੀਵਾਨਾ, ਹਰ ਤਉ ਦਰਸ਼ਨ ਕੈ ਤਾਈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਮੋਹਰ ਛਾਪ ਲਾ ਕੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਦਾਤਾ, ਇਹ ਜੀਵ ਅਸੀਂ ਵਿਚਾਰੇ ਔਰ ਜਿਹੜੇ ਦੀਵਾਨੇ ਮਸਤਾਨੇ ਹੋਏ, ਜਿਹੜੇ ਜੀਵ ਆ ਨਾ, ਉਹ ਤੇਰੇ ਵੱਲ ਨੂੰ ਜਿਹੜੇ ਚੱਲਣ ਵਾਲੇ, ਉਹਨਾਂ ਦੀ ਗੱਲ ਗੁਰਬਾਣੀ ਕਰਦੀ ਏ, ਟੁੱਟਿਆ ਹੋਇਆਂ ਦੀ ਨਹੀਂ, ਇੱਧਰ ਉੱਧਰ ਭਟਕਣ ਵਾਲਿਆਂ ਦੀ ਨਹੀਂ। ਉਹ ਭਇਆ ਦੀਵਾਨਾ ਮਸਤਾਨਾ ਹੋ ਗਿਆ ਹੈ। ਕਾਹਦੇ ਲਈ? ਕਦੇ ਇੱਧਰ ਨੂੰ ਕਦੇ ਉੱਧਰ ਨੂੰ। ਹਰ ਵਾਹਿਗੁਰੂ ਪਰਮੇਸ਼ਰ ਤਉ ਦਰਸ਼ਨ ਕੇ ਤਾਈ, ਤੁਹਾਡੇ ਦੀਦਾਰ ਕਰਨ ਵਾਸਤੇ। ਕਦੇ ਇੱਧਰ ਨੂੰ ਕਦੇ ਉੱਧਰ ਨੂੰ ਤੈਨੂੰ ਲੱਭਦਾ ਫਿਰਦਾ ਹੈ ਮਹਾਰਾਜ। ਕਦੇ ਆਪਣੇ ਅੰਦਰ ਸੁਰਤ ਟਿਕਾਉਂਦਾ, ਅੰਦਰ ਤੇਰਾ ਦੀਦਾਰ ਕਰਨਾ ਚਾਹੁੰਦਾ ਹੈ। ਜੇ ਬਾਹਰਲੀ ਦੁਨੀਆ ਵਿੱਚ ਆਉਂਦਾ ਹੈ, ਉਹ ਬਾਹਰਲੀ ਦੁਨੀਆ ਵਿੱਚ ਉਹਦੀਆਂ ਨਜ਼ਰਾਂ ਤੈਨੂੰ ਭਾਲਦੀਆਂ ਨੇ। ਜੇ ਕਿਤੇ ਜੰਗਲ ਬਹੇਲੇ ਵੱਲੇ, ਦਰਖਤਾਂ ਵੱਲੇ, ਪਾਣੀ ਵੱਲੇ ਨਜ਼ਰ ਮਾਰਦਾ ਹੈ, ਉਧਰ ਵੀ ਤੈਨੂੰ ਭਾਲਦਾ ਰਹਿੰਦਾ ਹੈ, ਕਿਉਂਕਿ ਉਹਨੂੰ ਪਤਾ ਹੈ ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਉਹ ਸਾਰੇ ਰਮਿਆ ਹੋਇਆ ਹੈ। ਉਹ ਵੇਖਦਾ ਹੈ ਸ਼ਾਇਦ ਮੈਨੂੰ ਇੱਥੋਂ ਦੀਦਾਰ ਹੋ ਜਾਵੇ, ਇੱਥੋਂ ਦੀਦਾਰ ਹੋ ਜਾਵੇ। ਉਹ ਕਾਹਦੇ ਲਈ? ਤਉ ਦਰਸ਼ਨ ਕੈ ਤਾਈ, ਤੇਰੇ ਦੀਦਾਰ ਕਰਨ ਵਾਸਤੇ, ਤੇਰੇ ਦਰਸ਼ਨਾਂ ਲਈ। ਮਹਾਰਾਜ ਤੇਰੇ ਪਿਆਰੇ ਜਿਹੜੇ ਨੇ ਉਹਨਾਂ ਅੰਦਰ ਕਿੰਨੀ ਤੀਬਰ ਇੱਛਾ ਹੈ। ਮਹਾਰਾਜ ਕਹਿੰਦੇ ਝੱਖੜ ਝਾਗੀ ਮੀਂਹ ਵਰਸੈ, ਝੱਖੜ ਹਨੇਰੀ ਬਹੁਤ ਭਿਆਨਕ, ਝਾਗੀ ਉਹਦੇ ਵਿਧੀ ਉਹਨੂੰ ਝਾਕਣਾ ਲੰਘਣਾ, ਔਰ ਭਿਆਨਕ ਹਨੇਰੀ ਕੰਕਰਾਂ ਆਦ ਘੱਟਾ ਮਿੱਟੀ ਉਹਦੇ ਵਿਧੀ ਲੰਘਣਾ ਔਰ ਉਹਨੂੰ ਝਾਕਣਾ, ਉਹਦੇ ਵਿਧੀ ਆਪਾਂ ਕਹਿੰਦੇ ਸਾਰੀ ਰਾਤ ਝਾਕਦਿਆਂ ਹੋਇਆਂ ਲੰਘ ਗਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਝੱਖੜ ਨੂੰ ਝਾਕਦਿਆਂ ਤੇ ਵਿੱਚ ਨਾਲ ਮੀਂਹ ਹਨੇਰੀ ਚੱਲੇ, ਵਰਖਾ ਹੁੰਦੀ ਏ, ਤੇ ਇੰਨਾ ਕੁਝ ਭਿਆਨਕ ਇਹ ਝਖੇੜਾ ਆਇਆ, ਲੋਕ ਬਾਹਰੋਂ ਭੱਜ ਭੱਜ ਕੇ ਘਰਾਂ 'ਚ ਬੈਠਦੇ, ਅੰਦਰੀ ਵੜਦੇ। ਮਹਾਰਾਜ ਕਹਿੰਦੇ ਕਿ ਭੀ ਗੁਰ ਦੇਖਣ ਜਾਈ, ਕਹਿੰਦੇ ਗੁਰੂ ਦਾ ਪਿਆਰਾ ਜਿਹੜਾ ਹੈ ਇਹਨੂੰ ਸਾਰੀਆਂ ਔਕੜਾਂ ਨੂੰ ਮੁਸ਼ਕਲਾਂ ਨੂੰ ਲੰਘਦਾ ਹੋਇਆ ਉਹ ਗੁਰੂ ਦਾ ਦੀਦਾਰ ਕਰਨ ਵਾਸਤੇ ਤੁਰਦਾ ਹੈ, ਗੁਰੂ ਦੇ ਦਰਸ਼ਨ ਕਰਨ ਵਾਸਤੇ ਤੁਰਦਾ ਹੈ। ਕਿਉਂਕਿ ਝੱਖੜ ਹਨੇਰੀ ਏ, ਉਹ ਅੰਦਰ ਮਿੱਟੀ ਘੱਟਾ ਜਿਸ ਤਰ੍ਹਾਂ ਬਾਹਰ ਉੱਡਦਾ ਹੈ ਨਾ, ਅੰਦਰ ਵਿਕਾਰ ਦੁਰਾਚਾਰ ਔਰ ਇਹਨਾਂ ਸਾਰੀਆਂ ਅੰਦਰ ਦੀਆਂ ਸੁਰਤੀਆਂ ਬਿਰਤੀਆਂ ਨੂੰ ਵਿਗਾੜ ਪਾਉਣ ਵਾਲੀਆਂ ਨੂੰ ਲੰਘ ਕੇ, ਉੱਠੀਆਂ ਹੋਈਆਂ ਵਿਕਾਰਾਂ ਦੀਆਂ ਹਨੇਰੀਆਂ ਨੂੰ ਲੰਘ ਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਤੇਰੇ ਦੀਦਾਰ ਕਰਨ ਤੁਰਦਾ ਹੈ। ਇਹਨਾਂ ਦਾ ਸਾਰਿਆਂ ਦਾ ਮੁਕਾਬਲਾ ਕਰਕੇ ਮਨ ਨਹੀਂ ਕਹਿੰਦਾ ਤੜਕੇ ਉੱਠ, ਮਨ ਨਹੀਂ ਕਹਿੰਦਾ ਜਪ, ਮਨ ਨਹੀਂ ਕਹਿੰਦਾ ਗੁਰਦੁਆਰੇ ਮੰਦਰ ਮਸਜਿਦ ਵੱਲ ਨੂੰ ਜਾ।
ਇਹ ਤਾਂ ਹੋਰ ਥਾਵਾਂ ਵੱਲ ਨੂੰ ਭਟਕਾਉਂਦਾ ਹੈ। ਇਹਨਾਂ ਸਾਰਿਆਂ ਦਾ ਮੁਕਾਬਲਾ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹ ਇਸ ਪਾਸੇ ਨੂੰ ਚੱਲਦਾ ਹੈ, ਇੱਧਰ ਨੂੰ ਤੁਰਦਾ ਹੈ ਪਰਮਾਤਮਾ ਵੱਲ ਨੂੰ। ਉਹ ਕਹਿੰਦਾ, ਮਹਾਰਾਜ ਬਾਬਾ ਫਰੀਦ ਸਾਹਿਬ ਜੀ ਨੇ ਬਚਨ ਕਹੇ ਨਾ, ਫਰੀਦਾ ਗਲੀਏ ਚਿੱਕੜ ਦੂਰ ਘਰ। ਮੀਂਹ ਪੈ ਗਿਆ, ਹਨੇਰੀ ਆ ਗਈ ਤੇ ਚਿੱਕੜ ਹੋ ਗਿਆ। ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹੁ। ਪਿਆਰੇ ਦੇ ਨਾਲ ਬੜਾ ਪ੍ਰੇਮ ਏ। ਚੱਲਾਂ ਤਾਂ ਭਿੱਜੇ ਕੰਬਲੀ, ਜੇ ਤੁਰੇ ਤੇ ਵਸਤਰ ਆਦਿ ਭਿੱਜਣਗੇ, ਰਹਾਂ ਤਾਂ ਟੁੱਟੈ ਨੇਹੁ, ਜੇ ਰਹਿ ਗਿਆ ਤੇ ਪ੍ਰੇਮ ਟੁੱਟ ਜਾਵੇਗਾ, ਫਰਕ ਪੈ ਜਾਵੇਗਾ। ਮਹਾਰਾਜ ਸੱਚੇ ਪਾਤਸ਼ਾਹ ਨੇ ਦੇਖਿਆ ਬਈ ਇਹ ਤਾਂ ਮਨ ਪਿੱਛੇ ਨੂੰ ਸਾਨੂੰ ਖਿੱਚਦਾ ਪਿਆ, ਘਸੀਟਦਾ ਹੈ। ਤੇ ਬਾਬਾ ਸਾਹਿਬ ਜੀ ਫਰੀਦ ਸਾਹਿਬ ਨੇ ਬਚਨ ਕੀਤੇ, ਉਹਨੇ ਕਹਿੰਦੇ, ਭਿੱਜੋ ਸਿੱਜੋ ਕੰਬਲੀ ਅੱਲਾਹ ਵਰਸੈ ਮੇਹੁ। ਉਹ ਮਾਲਕ ਦੀ ਇਹ ਪਾਈ ਹੋਈ ਪ੍ਰੀਖਿਆ ਹੈ। ਕਹਿੰਦੇ, ਜਾਏ ਮਿਲਾਂ ਤਿਨ ਸੱਜਣਾ ਟੁੱਟੈ ਨਾਹੀ ਨੇਹੁ। ਇਹ ਜੇ ਹਨੇਰੀਆਂ, ਝੱਖੜ, ਮੀਂਹ, ਇਹ ਬਦਫੈਲੀਆਂ, ਇੰਨੀਆਂ ਕੁ ਹਨੇਰੀ ਝੁਲਾਈ ਆ, ਇਹਨਾਂ ਨੂੰ ਵੇਖ ਕੇ ਪੈਰ ਪਿੱਛੇ ਨਾ ਖਿਸਕਾ, ਅੱਗੇ ਨੂੰ ਤੁਰ, ਪਾਛੇ ਪਾਉ ਨਾ ਦੀਜੀਐ। ਆਗੇ ਹੋਏ ਸੋ ਹੋਏ, ਅੱਗੇ ਨੂੰ ਤੁਰੇਗਾ ਤੇ ਮਿਲ ਜਾਵੇਂਗਾ, ਨਹੀਂ ਤੇ ਤੇਰਾ ਨੇਮ ਨਿਜ਼ਮ ਨਿਭਣਾ ਨਹੀਂ, ਉਹ ਪ੍ਰੇਮ ਨਿਭਣਾ ਨਹੀਂ, ਉਹਦੇ ਵੱਲ ਨੂੰ ਤੁਰ, ਇਹਨਾਂ ਤੋਂ ਅੱਗੇ ਨੂੰ ਲੰਘ। ਮਹਾਰਾਜ ਕਹਿੰਦੇ, ਸਮੁੰਦ ਸਾਗਰ ਹੋਵੈ ਬਹੁ ਖਾਰਾ, ਸਮੁੰਦਰ ਬਹੁਤ ਖਾਰਾ, ਉਹਦੇ ਵਿੱਚ ਖਾਰਾ ਪਾਣੀ ਆ। ਤੇ ਔਰ ਸੰਸਾਰ ਦੇ ਅੰਦਰ ਰਹਿੰਦਿਆਂ ਹੋਇਆਂ, ਔਰ ਜਿਸ ਤਰ੍ਹਾਂ ਸਮੁੰਦਰ ਦੇ ਅੰਦਰ ਜ਼ਹਿਰ, ਤੇ ਮਹਾਰਾਜ ਸਾਹਿਬ ਕਹਿੰਦੇ ਸੰਸਾਰ ਅੰਦਰ ਵਿਕਾਰ, ਵਿਕਾਰਾਂ ਦੀ ਜ਼ਹਿਰ, ਤੇ ਔਰ ਉਸ ਸਮੁੰਦਰ ਨੂੰ, ਸਮੁੰਦ ਸਾਗਰ ਹੋਵੇ ਬਹੁ ਖਾਰਾ, ਗੁਰ ਸਿੱਖ ਲੰਘ ਗੁਰੂ ਪੈ ਜਾਈ। ਤੇ ਗੁਰ ਸਿੱਖ ਨਾ ਇਹ ਵਿਕਾਰਾਂ ਨੂੰ, ਬਦਫੈਲੀਆਂ ਨੂੰ, ਦੁਰਾਚਾਰ ਨੂੰ, ਇਹਦੇ ਤੋਂ, ਇਹਦੇ ਖਾਰੇਪਨ ਵਿਕਾਰਾਂ ਨੂੰ ਛੱਡ ਕੇ, ਲਤਾੜ ਕੇ, ਇੱਥੋਂ ਅੱਗੇ ਲੰਘ ਕੇ ਉਹ ਗੁਰੂ ਕੋਲ ਪਹੁੰਚਦਾ ਹੈ। ਗੁਰੂ ਕੋਲ ਗ੍ਰਹਿਣ ਕਰਨ ਯੋਗ ਵਸਤੂ ਉਹਨਾਂ ਨੂੰ ਗ੍ਰਹਿਣ ਕਰਦਾ ਹੈ, ਅੰਮ੍ਰਿਤ ਨੂੰ ਗ੍ਰਹਿਣ ਕਰਦਾ ਹੈ, ਨਾਮ ਨੂੰ, ਉਹਦੇ ਨਾਲ ਪਰਮਾਤਮਾ ਦੇ ਜੁੜਦਾ, ਗੁਰੂ ਕੋਲ ਪਹੁੰਚ ਜਾਂਦਾ ਹੈ। ਜਿਉਂ ਪ੍ਰਾਣੀ ਜਲ ਬਿਨਾ ਹੈ ਮਰਤਾ, ਜਿਵੇਂ ਪ੍ਰਾਣਾ ਧਾਰੀ ਜੀਵ ਪਿਆਸ ਨਾਲ ਤੜਫ ਰਿਹਾ, ਪਾਣੀ ਮਿਲੇ ਤਾਂ ਉਹਦਾ ਜੀਵਨ ਏ, ਨਹੀਂ ਤੇ ਜ਼ਿੰਦਗੀ ਉਹਦੀ ਦਾਅ ਤੇ ਲੱਗੀ ਏ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ। ਗੁਰ ਸਿੱਖ ਜਿਹੜਾ ਪਿਆਰਾ ਹੈ ਨਾ, ਜਿਹਦਾ ਪ੍ਰੇਮ ਹੈ ਪਰਮਾਤਮਾ ਨਾਲ, ਉਹਨੂੰ ਬਾਣੀ ਮਿਲੇ, ਨਾਮ ਮਿਲੇ, ਉਹਦਾ ਜੀਵਨ ਏ, ਨਹੀਂ ਤੇ ਜ਼ਿੰਦਗੀ ਉਹਦੀ ਵੀ ਦਾਅ ਤੇ ਲੱਗੀ ਏ। ਦਰਸ਼ਨ ਪਿਆਸੀ ਦਿਨ ਸੋ ਰਾਤ, ਚਿਤਵੋਂ ਅਨਦਿਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਜਿਉ ਪ੍ਰਾਨੀ ਜਲ ਬਿਨ ਹੈ ਮਰਤਾ, ਜਿਵੇਂ ਪ੍ਰਾਣਾ ਧਾਰੀ ਜੀਵ ਪਿਆਸ ਨਾਲ ਮਰਦਾ ਹੈ ਨਾ, ਤਿਉਂ ਉਸੇ ਤਰ੍ਹਾਂ ਸਿੱਖ ਗੁਰ ਬਿਨ ਮਰ ਜਾਈ। ਗੁਰੂ ਕਾ ਸਿੱਖ ਗੁਰੂ ਦੇ ਦਰਸ਼ਨਾਂ ਤੋਂ ਪਿਆਸਾ ਮਰ ਜਾਂਦਾ ਹੈ, ਦਰਸ਼ਨਾਂ ਦੀ ਪਿਆਸ ਤੋਂ ਔਰ ਰਹਿਤ ਹੋਇਆ ਮਰ ਜਾਂਦਾ ਹੈ। ਮਹਾਰਾਜ ਕਹਿੰਦੇ, ਜਿਉਂ ਧਰਤੀ ਸੋਭ ਕਰੇ ਜਲ ਬਰਸੈ, ਔੜ ਲੱਗੀ ਹੋਵੇ ਤੇ ਬੜੇ ਚਿਰ ਤੋਂ ਮੀਂਹ ਪੈ ਜਾਵੇ ਤੇ ਧਰਤੀ ਦੀ ਸ਼ੋਭਾ ਬਣ ਜਾਂਦੀ, ਹਰਿਆਵਲਤਾ ਹੋ ਜਾਂਦੀ ਔਰ ਦਰਖਤ ਫੁੱਟ ਆਉਂਦੇ, ਘਾਹ ਫੂਸ ਫੁੱਟ ਆਉਂਦੇ, ਫਲ ਫੁੱਲ ਪੌਦੇ ਹਰਿਆਵਲਤਾ ਸਹਿਤ ਹੁੰਦੇ। ਕਹਿੰਦੇ ਜਿਵੇਂ ਧਰਤੀ ਸੋਭ ਕਰੇ ਜਲ ਬਰਸੈ, ਤਿਉ ਸਿੱਖ ਗੁਰ ਮਿਲ ਬਿਗਸਾਈ। ਕਹਿੰਦੇ ਜਦੋਂ ਸਿੱਖ ਗੁਰੂ ਨੂੰ ਮਿਲੇ ਨਾ, ਜਿਵੇਂ ਧਰਤੀ ਦੇ ਵਿੱਚੋਂ ਛੋਟੇ ਤੋਂ ਛੋਟਾ ਕਣ ਹਰਿਆਵਲਤਾ ਫੁੱਲ ਲੈ ਕੇ ਬਾਹਰ ਨੂੰ ਆਪਣੀ ਖੁਸ਼ੀ ਪ੍ਰਗਟ ਕਰਦਾ ਹੈ, ਜਦੋਂ ਗੁਰੂ ਕੇ ਸਿੱਖ ਨੂੰ ਗੁਰੂ ਕਾ ਦੀਦਾਰ ਹੁੰਦਾ ਹੈ ਨਾ, ਇਹਦਾ ਰੋਮ ਰੋਮ ਖੜਾਵਟ ਵਿੱਚ ਆ ਜਾਂਦਾ ਹੈ, ਖੁਸ਼ੀ ਨਾਲ ਝੂਮਣ ਲੱਗ ਜਾਂਦਾ ਹੈ। ਇਹ ਸੱਚੀ ਸਰਕਾਰ ਗੁਰੂ ਰਾਮਦਾਸ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ, ਜਿਨ੍ਹਾਂ ਦੇ ਅੱਧੇ ਬਚਨਾਂ ਦੀ ਅੱਜ ਆਪਾਂ ਵਿਚਾਰ ਕੀਤੀ ਹੈ, ਅੱਧਿਆਂ ਦੀ ਆਪਾਂ ਨੇ ਕੱਲ੍ਹ ਨੂੰ ਕਰਨੀ, ਕਿਉਂਕਿ ਅਸ਼ਟਪਦੀ ਆ ਔਰ ਪਦੇ ਦੇ ਵੱਧ ਨੇ ਔਰ ਜਿਹੜੇ 32 ਨੇ ਤੇ ਉਹ ਆਪਾਂ ਨੇ ਕੁਝ 16 ਪਦਿਆਂ ਦੀ ਆਪਾਂ ਕੱਲ੍ਹ ਨੂੰ ਅੱਗੇ ਵਿਚਾਰ ਕਰਾਂਗੇ। ਗਰੀਬ ਨਵਾਜ ਕਿਰਪਾ ਕਰਨ। ਸੰਗਤ ਜੀ, ਸਾਡੇ ਅੰਦਰ ਦੀ ਇਹ ਬਿਰਤੀ ਬਣੇ, ਸਾਡੇ ਅੰਦਰ ਦੀ ਇਹ ਤੜਫ ਹੋਵੇ ਗੁਰੂ ਨੂੰ ਮਿਲਣ ਦੀ, ਗੁਰੂ ਵੱਲ ਨੂੰ ਚੱਲਣ ਦੀ, ਫਿਰ ਸਾਡਾ ਆਇਆ ਹੋਇਆ ਸਫਲਾ ਹੋਣਾ ਹੈ। ਅਸੀਂ ਵੀ ਇਸ ਤੜਫ ਨਾਲ ਗੁਰੂ ਵੱਲ ਨੂੰ ਤੁਰੀਏ, ਗੁਰੂ ਨਾਲ ਜੁੜੀਏ, ਗੁਰੂ ਵਾਲੇ ਬਣੀਏ। ਗੁਰਬਾਣੀ ਸਾਡਾ ਜੀਵਨ ਆਧਾਰ ਬਣੇ, ਗੁਰਬਾਣੀ ਸਾਡਾ ਗੁਰੂ, ਗੁਰੂ ਨਾਲ ਸਾਡਾ ਪਿਆਰ ਬਣੇ, ਸਾਡਾ ਆਇਆ ਸਫਲਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਗੁਰੂ ਚਰਨਾਂ ਅੰਦਰ ਅਰਦਾਸ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।